ਚਾਚਾ ਵੀ ਮੇਰਾ ਫੁਕਰੀ ਹੈ ਜਮਾ ਯਾਰ, ਲੋਕਾਂ ਵਾਂਗਰ ਲੱਗ ਕੇ ਸੱਬੀ ਝੋਨਾ ਲਾ ਕੇ ਬਹਿ ਗਿਆ। ਸੈਲਰ ਵਾਲੇ ਕਹਿੰਦੇ ਲੈਂਦੇ ਨਹੀਂ, ਟੁੱਟ ਹੁੰਦੀ ਆ। ਸਰਕਾਰ ਕਹਿੰਦੀ ਇੱਕ ਸੌ ਛੱਬੀ ਝੋਨਾ ਲਾਓ ਤੇ ਪਾਣੀ ਬਚਾਓ। ਹੁਣ ਚਾਚਾ ਦੱਸ ਇਹਨੂੰ ਲੈ ਕੇ ਕਿੱਥੇ ਜਾਊ?
ਉਹ ਮੇਜਰਾ, Pani di waari ਦੇ ਯਾਰ ਦੋ ਘੰਟੇ ਅੱਜ।
ਹਾਂਜੀ ਬਈ, ਇੱਥੇ ਕਿਹੜਾ ਰੱਲੇ ਨਹਿਰ ਵਗਦੀ ਐ?
ਰੱਲੇ ਵਾਲੀ ਨਹੀਂ ਬਈ, ਮੈਂ ਸਪਰੇਅ ਕਰਕੇ ਹਟਿਆ ਸੁੰਡੀ ਵਾਲੀ, ਝੋਨਾ ਮੇਰਾ ਸੁੱਕੀ ਜਾਂਦਾ ਹੈਗਾ।
ਅੱਛਾ, ਨਾ ਨਾ ਬਾਈ, ਨਾ ਨਾ ਬਾਈ, ਪਾਣੀ ਪੂਣੀ ਨਾ ਵੱਢੀ, ਮੇਰਾ ਚਾਚਾ ਬੜਾ ਭੈੜਾ, ਠੀਕ ਐ?
ਹਾਂ, ਤੇ ਮੈਂ ਪਾਣੀ ਵੜਦਾ ਜਾ ਕੇ ਬਈ। ਹਾਂ, ਕੁਛ ਵੀ ਹੋਵੇ ਯਾਰ, ਤੇਰਾ ਚਾਚਾ ਜੱਜ ਨਹੀਂ ਲੱਗਿਆ, ਮੈਂ ਚੱਲਿਆ ਪਾਣੀ
ਹਾਂ, ਮੈਂ ਤੇਰੇ ਮਾਰੂ ਵੀ, ਪਾਣੀ ਪੂਣਾ ਵੱਢੀ, ਦੇਖ ਲੈ ਫਿਰ। ਮੈਂ ਕਰਦਾ ਚਾਚੇ ਨੂੰ ਫੋਨ, ਕੋਈ ਨਾ।
ਜਾਨਾ ਪਾਣੀ ਵੱਢ।
ਹੈਲੋ ਚਾਚਾ, ਆ ਪਾਣੀ ਵੱਢੂ ਆਪਣਾ ਬਿੱਟੂ, ਆਈ ਮੜਾ ਛੇਤੀ, ਕਹਿੰਦਾ ਲੜਾਈ ਹੋ ਗਈ ਸੀ। ਆ ਜਾ ਆ ਜਾ ਛੇਤੀ ਆ ਮੜਾ ਜਾ, ਆ ਜਾ, ਮੈਂ ਵੀ ਇੱਥੇ ਹੀ ਆ। ਕਿੱਥੇ ਰਹਿ ਗਿਆ ਤੂੰ?
ਉਹ ਕੀ ਹੋ ਕੀ ਗਿਆ?
ਉਹ ਪਾਣੀ ਪਰ ਉੱਥੇ ਲੜੀ ਜਾਂਦਾ, ਗਾਲਾਂ ਕੱਢੀ ਮਾਵਾਂ ਭੈਣਾਂ ਦੀਆਂ ਯਾਰ।
ਕਿਹਨੂੰ ਕੱਢਦਾ ਗਾਲਾਂ?
ਤੈਨੂੰ ਕੱਢਦਾ, ਹੋਰ ਕਿਹਨੂੰ ਕੱਢਦਾ ਉਹ?
ਮੈਨੂੰ ਗਾਲਾਂ ਕੱਢਦਾ ਜੀ, ਮੈਂ ਵੜ ਦੂੰ, ਟੋਟੇ ਟੋਟੇ ਕਰ ਦੂੰ ਅੱਜ।
ਹੋਰ ਵੱਢਾਂਗੇ, ਮੈਂ ਹੈਗਾ ਤੇਰੇ ਨਾਲ, ਵੱਢ ਦਾਂਗੇ ਅੱਜ ਨੂੰ।
ਤੇ ਪਾਣੀ ਦਾ ਨਹੀਂ ਵੱਢਿਆ ਹਜੇ?
ਪਾਣੀ ਵੱਢੀ ਜਾਂਦਾ ਉਹ।
ਅੱਛਾ, ਕਿੱਥੇ ਆ?
ਹੋਰ ਚੱਲ ਚੱਲ ਚੱਲ, ਆ ਜਾ ਆ ਜਾ।
ਦਿਖਾ ਮੈਨੂੰ ਕਿੱਥੇ ਆ। ਆ ਦਿਖਾਈ ਉਹ ਦਿਖਾਣਾ ਕਿੱਥੇ ਆ, ਕਿੱਥੇ ਆ?
ਹੋ ਸੇ ਹੋ ਬਸ ਪਾਣੀ ਵੱਢੀ ਜਾਂਦਾ।
ਮਾਰ ਬੋਲ ਉਹਨੂੰ ਮਾੜਾ ਆ ਜਾ।
ਚਾਚਾ ਬਿੱਟੂ ਓਏ ਆ ਗਿਆ ਸੀ।
ਹੱਦ ਕੇ
ਆ ਫੜ ਮਾਰ ਮਾਰ ਕੇ ਮਾਰ ਬੱਚੇ ਨੂੰ ਬੱਚੇ ਨੂੰ ਬੱਚੇ ਮੇਰੀ
ਵੱਡੇਗਾ ਪਾਣੀ ਪਾਣੀ ਵੱਡੇਗਾ ਪਾਣੀ ਤੂੰ ਸਾਡਾ ਚਾਵਾ ਦੇ ਹੱਥ ਮੇਰਾ ਛਾਲੂ ਮਾਰ ਕਿਉਂ ਲਾਏਗਾ ਹੁਣ ਦੁਬਾਰੇ ਪਾਣੀ?
ਨਾ ਨਾ, ਲਾਲਾ ਸਤਲੁਜ ਦਾ ਪਾਣੀ ਤਾਂ ਹੈ, ਲਾਲਾ ਸਤਲੁਜ ਦਾ ਪਾਣੀ ਹੁਣ।
ਨਹੀਂ ਲਾਉਂਦਾ ਉਹ ਬਾਈ, ਨਹੀਂ ਲਾਉਂਦਾ ਯਾਰ ਬਾਈ, ਨਹੀਂ ਲਾਉਂਦਾ, ਨਹੀਂ ਲਾਉਂਦਾ ਯਾਰ, ਨਹੀਂ ਵੜਦਾ ਯਾਰ ਬਾਈ, ਨਹੀਂ ਵੜਦਾ,
ਮੇਮਣਾ ਲੋਟ ਨਹੀਂ ਸੀ ਆਉਂਦਾ ਇਹ।
ਬਥੇਰਾ ਸਮਝਾਇਆ ਸੀ ਨਾਲਾ ਆ ਗਿਆ ਹੁਣ
ਨਹੀਂ ਵੜਦਾ ਯਾਰ। ਹੁਣ ਛੱਡ ਦੋ ਬਸ, ਨਹੀਂ ਵੜਦਾ ਪਾਣੀ ਯਾਰ ਬਾਈ ਅਣ ਕੇ ਯਾਰ, ਹੁਣ ਨਹੀਂ ਵੜਦਾ, ਨਹੀਂ ਵੜਦਾ, ਨਹੀਂ ਵੜਦਾ ਯਾਰ,
ਵੱਢੇਗਾ ਵੀ ਕਿਵੇਂ? ਹੁਣ ਥੋੜੀ ਹੋਈ ਹੁਣ ਤੇਰੇ ਨਾਲ, ਹੁਣ ਤਾਂ ਖਾਜ ਖਿੱਚਿਆ, ਬਾਅਦ ਚ ਅਸੀਂ ਰੋਡ ਤੇ ਲੈ ਕੇ ਜਾਣਾ ਤੈਨੂੰ ਵੱਡੇ ਤੇ।
ਨਹੀਂ ਵੜਦਾ ਬਾਈ, ਉਹ ਪਾਣੀ ਨਹੀਂ ਵੜਦਾ ਓਏ।
ਆਹੋ
ਆਏ ਹਾਏ ਓਏ।
ਪਤਾ ਹੁਣ ਨਹੀਂ ਆਪਣੇ ਖੇਤ 'ਚ ਵੜਦਾ ਤੇ ਮੁੜ ਕੇ ਹੋ।
ਤੂੰ ਐ ਕਿਵੇਂ ਬੜੂ ਆ?
ਹਾਂ, ਹੁਣ ਵੜਦਾ ਵੜਦਾ ਨਹੀਂ ਆਪਣੇ।
ਵੜ ਦਿੰਦਾ ਜੇ ਤੂੰ ਮੈਨੂੰ ਨਾ ਰੋਕਦਾ।
ਹੋਰ
ਮੈਂ ਵੜ ਦਿੰਦਾ ਅੱਜ ਉਹਨੂੰ ਜੇ ਨਾ ਤੂੰ ਰੋਕਦਾ ਮੈਨੂੰ।
ਉਹ ਚਾ ਕੋਈ ਨਾ ਚਾਚਾ, ਆਪਾਂ ਹੁਣ ਸਮਝ ਜੂਗਾ ਉਹ, ਅੱਗੋਂ ਮੁੜ ਕੇ ਆਪਣੇ ਖੇਤ 'ਚ ਨਹੀਂ ਵੜੂਗਾ ਉਹ।
ਓਏ ਅੱਖ ਚ ਅੱਖ ਪਾ ਕੇ ਨਹੀਂ ਝਾਕਦਾ ਹੁਣ।
ਨਹੀਂ ਪਾਉਂਦਾ, ਨਹੀਂ ਪਾਉਂਦਾ, ਕਿੱਥੇ ਪਊ ਅੱਖ 'ਚ।
ਤੈਨੂੰ ਤੈਨੂੰ ਛੇ ਮਹੀਨਿਆਂ ਦਾ ਤੰਗ ਕਰਦਾ ਆਉਂਦਾ ਸੀ, ਤੂੰ ਮੈਨੂੰ ਪਹਿਲਾਂ ਨਹੀਂ ਦੱਸਿਆ।
ਹੋਰ ਉਹ ਮੈਂ ਕਿਹਾ ਚੱਲ ਕੋਈ ਨਾ, ਹਟ ਜੂ ਹਟ ਜੂ ਹਟ ਜੂ ਨਾ ਲਾਹ ਪਾ ਕਰਾਏ ਤੋਂ ਬਿਨਾਂ ਕਾਹਨੂੰ ਹਟਦਾ ਉਹ।
ਓਏ ਇਹ ਜੇ ਕਾਹਨੂੰ ਹਟਦੇ ਆ?
ਸਾਡੇ ਦੋਨੇ ਭਾਈਆਂ 'ਚ ਪਤਾ ਨਹੀਂ ਕਿਹੜਾ ਵੜ ਗਿਆ ਇਹ ਜਿਹਾ, ਸਾਨੂੰ ਘਰੇ ਲੜਾ ਲੜਾ ਮਾਰੀ ਜਾਂਦਾ ਏ।
ਉਹ ਚਾਚਾ ਨੂੰ ਪਿੰਡ 'ਚ ਤਾਂ ਆਪਣੇ ਗੱਲਾਂ ਹੋਈ ਜਾਂਦੀਆਂ ਪੂਰੀਆਂ ਵਧੀਆ।
ਉਹ ਕਾਹਦੀਆਂ ਗੱਲਾਂ ਹੁੰਦੀਆਂ?
ਹੋਰ ਵੀ ਫਲਾਨਾ ਬੰਦਾ ਕੁੱਟਿਆ ਧਰ ਕੇ।
ਉਹ ਯਾਰ ਸਾ ਗੱਲ ਸੁਣ, ਸਾਢੇ ਤਿੰਨ ਲੱਖ ਰੁਪਏ ਦਾ ਪੁਲਿਸ 'ਚ ਲੱਗ ਗਿਆ।
ਅੱਛਾ।
ਹਾਂ, ਇਸੇ ਲੜਾਈ 'ਚ।
ਉਹ ਚਾਚਾ ਫਿਰ ਮੇਰਾ ਨਾਂ ਤਾਂ ਨਹੀਂ ਆਇਆ?
ਤੇਰਾ ਨਾਂ ਆਇਆ ਹੈ, ਤੂੰ ਕੀ ਘੱਟ ਐ?
ਹੁਣ ਫਿਰ ਬਈ ਕੀ ਬਣੂ, ਚਿੰਜੜ ਸਾਰੀ ਮੇਰੀ ਛੜੀ ਹੋਈ ਆ, ਪਹਿਲਾਂ ਪਹਿਲਾਂ ਬੱਚੇ ਵੀ ਜਵਾਕ ਵੀ ਨੇ। ਚੱਲ ਕੋਈ ਨਾ, ਕਰ ਲਾਂਗੇ ਸਮਝੌਤਾ ਇਹਦੇ ਨਾਲ, ਗੱਲ ਕਰ ਲਾਂਗੇ ਉਹਦੇ ਨਾਲ, ਲਾਂਗੇ ਰਾਏ ਉਹਦੇ ਨਾਲ।
ਉਹ ਕੀ ਕਿਹਾ ਤੂੰ?
ਉਹ ਕੁਛ ਨਹੀਂ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਰਾਏ ਉਹਦੇ ਨਾਲ, ਕਰ ਲਾਂਗੇ।
ਕਾਹਦੀ ਰਾਇ? ਮੈਂ ਨਹੀਂ ਕੋਈ ਰਾਜੀ ਬੰਦਾ ਕਰਦਾ,
ਨਾ ਕਰ ਲਾਂਗੇ, ਕੋਈ ਨਾ ਗੁੱਸੇ ਨਾ ਖਾ, ਕਰ ਲਾਂਗੇ ਕੋਈ ਨਾ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਉਹ ਕੋਈ ਨਾ ਕੋਈ ਨਾ।
ਗੁੱਸਾ ਖਾਣਾ ਪਊਗਾ। ਮੈਂ ਤਾਂ ਬੰਦਾ ਲੱਭਣਾ ਯਾਰ, ਚੋਰ ਕਿਹੜਾ, ਪਹਿਲਾਂ ਲੱਤ ਉਹਦੀ ਵੱਢਣੀ।
ਬੜੀ ਸੁੰਡੀ ਗੋਹ ਵਾਲੀ ਆ ਯਾਰ।
ਉਹ ਬਾਈ ਉਰੇ ਆ, ਉਰੇ ਆ, ਉਹ ਉਰੇ ਆ, ਕਿਉਂ ਗੁੱਸਾ ਨਹੀਂ ਕਰਦਾ, ਉਰੇ ਆ।
ਉਹ ਮੈਂ ਨਹੀਂ ਆਉਂਦਾ ਯਾਰ, ਉਹ ਮੈਂ ਨਹੀਂ ਆਉਂਦਾ।
ਉਹ ਜਿਹੜੀ ਗੱਲ ਹੋ ਗਈ ਉਰੇ ਆ ਤੂੰ, ਆ ਆ ਜਾ।
ਚੱਲ ਯਾਰ ਆ ਗਿਆ ਦੱਸ।
ਕਿਹਨੂੰ ਸੱਦੀ ਆ ਨਾ ਦੁਬਾਰੇ?
ਉਹ ਕੋਈ ਨਾ ਕੋਈ ਨਾ, ਬਹਿ ਜਾ ਬਹਿ ਜਾ, ਆ ਜਾ।
ਕੱਲ ਪਰਸੋਂ ਸਾਡੀ ਲੜਾਈ ਹੋਈ ਹੈਗੀ, ਤਿੰਨ ਸਾਢੇ ਤਿੰਨ ਲੱਖ ਮੇਰਾ ਥਾਣੇ 'ਚ ਲਵਾਤਾ, ਦੁਬਾਰੇ ਮੰਜੇ ਤੇ ਬਹਾਈ ਜਾਂਦਾ।
ਉਹ ਬੈਠ ਬਈ ਬੈਠ ਯਾਰ, ਆ ਜਾ ਬਹਿ ਜਾ। ਉਹ ਕੋਈ ਨਾ ਕੋਈ ਨਾ।
ਬਾਈ ਦੋ ਲੱਖ ਮੇਰਾ ਵੀ ਲੱਗਿਆ, ਮੈਂ ਕੰਪਲੇਂਟ ਲਿਖਾ ਕੇ ਆਇਆ ਸੀਗਾ।
ਤੇਰਾ ਕਾਹਦੇ ਤੇ ਲੱਗ ਗਿਆ ਦੋ ਲੱਖ?
ਐ
ਸਾਡਾ ਸਾਢੇ ਤਿੰਨ ਲੱਖ ਲੱਗ ਗਿਆ, ਤੈਨੂੰ ਕੁੱਟਿਆ ਮਲਿਆ ਵੀ ਹੈ, ਤੂੰ ਕੁੱਟ ਖਾ ਕੇ ਦੋ ਲੱਖ ਦੇ ਆਇਆ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ।
ਬਾਈ ਐ ਐ ਲਿਖਦੇ ਨਹੀਂ ਉਹ ਕੰਪਲੇਂਟ।
ਉਹ ਫੁਕਰੋ ਜਿੱਤ ਬੈਠੋ, ਮੇਰੀ ਗੱਲ ਸੁਣੋ, ਉਹਨਾਂ ਖਰਚਾ ਪੱਟਾ ਤੁਹਾਡੇ ਸਿਰ ਤੇ ਹੀ ਚੱਲਦਾ ਸਾਰਾ ਕੁਛ।
ਥਾਣੇ ਦਾ
ਹੋਰ ਉਹ ਵਿਚਾਰੇ ਰਾਤ ਨੂੰ ਡਿਊਟੀਆਂ ਵੀ ਕਰਦੇ ਆ, ਤੁਰੇ ਫਿਰਦੇ ਵੀ ਨੇ।
ਅੱਛਾ, ਮੈਂ ਜਾਣਾ ਹੀ ਨਹੀਂ ਸੀ ਇਸ ਗੱਲ ਨੇ ਥਾਣੇ ਨੂੰ
ਹੋਰ ਫਿਰ ਤੂੰ ਨਾ ਜਾਂਦਾ, ਸਾਰਾ ਕੁਛ ਉਸੇ ਤੇ ਚੱਲਦਾ ਬਾਈ
ਯਾਰ। ਗਲਤ
ਜਾਣਾ ਕਿਉਂ ਨਹੀਂ ਸੀ?
ਥਾਣੇ ਦਾ।
ਤੂੰ ਪਹਿਲਾਂ ਹੀ ਬੰਦਾ ਬਣ ਜਾਂਦਾ, ਨਾ ਬਾਰੀ ਵੜਦਾ।
ਗਲਤ ਮੈਂ ਗਲਤ ਮੈਂ ਬਾਈ ਗਲਤੀ ਕਰ ਬੈਠਾ ਯਾਰ, ਜਿਹੜਾ ਥਾਣੇ ਵਗ ਗਿਆ, ਮੈਂ ਜਾਣਾ ਨਹੀਂ ਸੀਗਾ।
ਨਾ ਤੁਹਾਨੂੰ ਫਸਲ ਕਿੰਨੀ ਆਉਂਦੀ ਐ?
ਸਾਨੂੰ ਤਾਂ ਆਉਂਦੀ ਹੈਗੀ ਦੋ ਲੱਖ ਦੀ।
ਨਾ ਤੈਨੂੰ ਕਿੰਨੀ ਆਉਂਦੀ ਐ?
ਮੈਨੂੰ ਤਿੰਨ ਕੁ ਲੱਖ ਬਚਣਾ ਸੀਗਾ, ਮੈਂ ਤਾਂ ਥਾਣੇ 'ਚ ਲਾਤਾ।
ਹਾਂ, ਫਿਰ ਚੰਗਾ ਹੋਇਆ ਸਾਡਾ
ਕਾਹਦਾ ਚੰਗਾ ਹੋਇਆ ਯਾਰ ਬਸ।
ਗਾਹਾਂ ਤੋਂ ਤਾਂ ਨਾ ਨਾ ਕਹੇ ਜਾ ਕੁਮ ਕਰੋਗੇ।
ਉਹ ਛੋਟੇ ਭਾਈ ਆਪਾਂ ਬੰਦਾ ਲੱਭ, ਆਪਾਂ ਨੂੰ ਕਿਹੜਾ ਲੜਾਉਂਦਾ, ਦੋਨੇ ਭਾਈਆਂ 'ਚ ਫਰਕ ਪਵਾਈ ਜਾਂਦਾ।
ਲੱਭਣਾ ਪਊਗਾ ਬਈ, ਲੱਭਣਾ ਪਊਗਾ ਪਊਗਾ ਪਊਗਾ
ਕੋਈ ਬੰਦਾ ਆਪਣੇ 'ਚ ਹੀ ਰਹਿੰਦਾ ਰੋਜ਼ ਆਪਣੇ ਵਿੱਚ।
ਲੱਭਣਾ ਪਊਗਾ।
ਕੌਣ ਕੌਣ ਹੋਣਾ ਬੰਦਾ ਮੈਂ ਹੀ ਲੜਾਉਣਾ।
ਆਹੀ ਆ ਓਏ।
ਅਸੀਂ ਪਿੰਡ 'ਚ ਬੰਦਾ ਲੱਭੀ ਜਾਂਦੇ ਹਾਂ, ਫਿਰ ਘਰੇ ਆਈ ਜਾਣਾ, ਭਾਈਆਂ 'ਚ ਫਰਕ ਹੀ ਨਹੀਂ ਸੀ ਸਾਡੇ ਦਾ।
ਉਹ ਹੁਣ ਨਹੀਂ।